OzVue ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਵਿਸ਼ਾ 2025 ਦੀਆਂ ਆਸਟ੍ਰੇਲੀਅਨ ਫੈਡਰਲ ਇਲੈਕਸ਼ਨਜ਼, ਯਾਨੀ ਕਿ ਆਸਟ੍ਰੇਲੀਆਈ ਸੰਘੀ ਚੋਣਾਂ ਤੇ ਸਰਕਾਰ ਦੇ ਭਵਿੱਖ ਦਾ ਫੈਸਲਾ ਕਰਨ ਵਾਲਾ ਮੁਕਾਬਲਾ। ਸ਼ੁਰੂਆਤ ਦੇ ਵਿੱਚ ਹੀ ਮੈਂ ਇੱਕ ਡਿਸਕਲੇਮਰ ਦੇ ਦਿਆਂ ਜੀ ਕਿ this is a summary of publicly available information and current commentary. It is not a legal or financial advice. These are views expressed by commentators and not necessarily reflect my personal opinions. ਇਹਦਾ ਮੈਂ ਪੰਜਾਬੀ ਤਰਜਮਾ ਉਹ ਕਰਦੇ ਹਾਂ ਜੀ ਕਿ ਇਹ ਜਨਤਕ ਤੌਰ ਤੇ ਉਪਲਬਧ ਜਾਣਕਾਰੀ ਅਤੇ ਮੌਜੂਦਾ ਟਿੱਪਣੀਆਂ ਦਾ ਸੰਖੇਪ ਜਿਹੜਾ ਉਹ ਵਰਣਨ ਹੈ ਜੀ। ਇਹ ਕੋਈ ਕਾਨੂੰਨੀ ਜਾਂ ਵਿੱਤੀ ਸਲਾਹ ਨਹੀਂ ਹੈ। ਇਹ ਵਿਚਾਰ ਟਿੱਪਣੀਕਾਰਾਂ ਵੱਲੋਂ ਪ੍ਰਗਟ ਕੀਤੇ ਗਏ ਨੇ ਤੇ ਇਹ ਜ਼ਰੂਰੀ ਨਹੀਂ ਕਿ ਇਹ ਮੇਰੇ ਨਿੱਜੀ ਵਿਚਾਰ ਵੀ ਹੋਣ। ਆਸਟ੍ਰੇਲੀਆ ਵਿੱਚ ਜੇ ਗੱਲ ਕਰੀਏ ਤਾਂ 2025 ਦੀਆਂ ਸੰਘੀ ਚੋਣਾਂ ਦਾ ਮੁਕਾਬਲਾ ਜਿਹੜਾ ਉਹ ਇਸ ਵੇਲੇ ਮੈਦਾਨ ਭਖਿਆ ਹੋਇਆ, ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਦੇ ਨਜ਼ਰੀਏ ਦੀ ਵੋਟਰਾਂ ਵੱਲੋਂ ਜਿਹੜੀ ਪਰਖ ਹੋਊਗੀ। ਇਹ ਚੋਣ ਇੱਕ ਸਖਤ ਮੁਕਾਬਲਾ ਹੋਊਗਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹਰ ਇਲੈਕਟੋਰੇਟ ਦੀ ਜਿਹੜੀ ਲੜਾਈ ਹੈ, ਉਹ ਆਪਣੇ ਆਪ ਦੇ ਵਿੱਚ ਮਹੱਤਵ ਰੱਖਦੀ ਹੈ। ਪਿਛਲੀਆਂ ਚੋਣਾਂ 'ਚ ਲੇਬਰ ਸਰਕਾਰ ਨੇ 77 ਸੀਟਾਂ ਜਿਹੜੀਆਂ ਉਹ ਜਿੱਤੀਆਂ ਸੀ, ਜਦੋਂ ਕਿ ਵਿਰੋਧੀ ਧਿਰ ਲਿਬਰਲ ਨੂੰ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸ ਵਾਰ ਚੋਣਾਂ 'ਚ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ੀ ਨੂੰ ਆਪਣੀਆਂ ਸੀਟਾਂ ਬਰਕਰਾਰ ਰੱਖਣੀਆਂ ਪੈਣੀਆਂ ਨੇ, ਨਹੀਂ ਤਾਂ ਉਹਨਾਂ ਨੂੰ ਅਲਪਸੰਖਿਅਕ, ਜਿਹਨੂੰ ਮਾਈਨੋਰਿਟੀ ਦੀ ਸਰਕਾਰ ਜਿਹੜੀ ਹੈ ਉਹ ਕਹਿੰਦੇ ਆ, ਉਹਦੇ ਵੱਲ ਜਾਣਾ ਪੈ ਸਕਦਾ ਹੈ। ਤੇ ਆਓ ਆਪਾਂ ਸੂਬੇ ਦਰ ਸੂਬੇ ਜਿਹੜੀ ਹੈ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਇਹਨੂੰ ਸਮਝਣ ਦੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੂਬੇ ਨਿਊ ਸਾਊਥ ਵੇਲਜ਼ ਵਿਚਲੀਆਂ ਮਹੱਤਵਪੂਰਨ ਜਿਹੜੀਆਂ ਸੀਟਾਂ। ਨਿਊ ਸਾਊਥ ਵੇਲਜ਼ ਵਿੱਚ ਕਈ ਦਿਲਚਸਪ ਸੀਟਾਂ ਨੇ ਜੀ, ਜਿਨ੍ਹਾਂ ਚੋਂ ਕੁਝ ਨਿਸ਼ਚਿਤ ਤੌਰ ਤੇ ਖੋ ਜਾਣੀਆਂ ਨੇ, ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਉਦਾਹਰਨ ਦੇ ਤੌਰ ਤੇ ਗਿਲਮੋਰ ਸੀਟ ਦਾ ਜਾਣਾ ਜਿਹੜਾ ਲਗਭਗ ਤੈਅ ਆ, ਤੇ ਦੂਜੇ ਪਾਸੇ ਵਿਰੋਧੀ ਧਿਰ ਪੱਛਮੀ ਸਿਡਨੀ ਵਿੱਚ, ਜੋ ਕਦੇ ਲੇਬਰ ਦੇ ਗੜ੍ਹ ਸੀ, ਕਹਿੰਦੇ ਉੱਥੇ ਵਾਪਸ ਆ ਸਕਦੀ ਆ। ਤੇ ਪੈਰਾਮੈਟਾ ਤੇ ਰੀਡ ਜਿਹੜੀਆਂ ਸੀਟਾਂ ਨੇ, ਇਹਨਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਾ ਰਿਹਾ, ਜਦ ਕਿ ਸੈਂਟਰਲ ਕੋਸਟ ਵਿੱਚ ਪੈਟਰਸਨ, ਰੋਬਰਟਸਨ ਜਿਹੀਆਂ ਸੀਟਾਂ ਨੇ ਜਿਹੜੀਆਂ ਬਹੁਤ ਮਹੱਤਵਪੂਰਨ ਨੇ ਜੀ, ਜੋ ਹਰ ਵਾਰੀ ਚੋਣਾਂ 'ਚ ਜਿਹੜੀਆਂ ਨੇ ਉਹ ਬਦਲਦੀਆਂ ਰਹਿੰਦੀਆਂ ਨੇ। ਤੇ ਨਿਊ ਸਾਊਥ ਵੇਲਜ਼ ਦੇ ਵਿੱਚ ਜੇ ਗੱਲ ਕਰੀਏ, ਚਿਫਲੀ ਦੀ ਸੀਟ ਵੀ ਜਿਹੜੀ ਹੈ ਉਹ ਵੀ ਕਾਫੀ ਮਹੱਤਵਪੂਰਨ ਇਸ ਵੇਲੇ ਮੰਨੀ ਜਾ ਰਹੀ ਹੈ। ਤੇ ਅਗਲੀ ਗੱਲ ਕਰਦੇ ਹਾਂ ਜੀ ਵਿਕਟੋਰੀਆ ਦੀ, ਤੇ ਉਸ ਤੋਂ ਪਹਿਲਾਂ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਤੇ ਬ੍ਰੇਕ ਤੋਂ ਬਾਅਦ ਕੰਟੀਨਿਊ ਕਰਦੇ ਹਾਂ ਇਹੀ ਸਾਰੀ।
ਹੁਣ ਆਪਣੀ ਗੱਲ ਇਕੱਲਾ ਕੈਨੇਡਾ ਨਹੀਂ, ਕਈ ਦੇਸ਼ ਬਹੁਤ ਧਿਆਨ ਨਾਲ ਸੁਣਨਗੇ।
ਤੇਰੇ ਜਜ਼ਬੇ ਨੂੰ ਸਲਾਮ ਹੈ ਮੇਵਾ ਸਿਆਂ, ਪਰ ਸਾਡੇ ਵਾਲੇ ਭੁੱਲ ਜਾਂਦੇ ਆ।
ਸਾਡੇ ਵਾਲੇ ਭਾਵੇਂ ਯਾਦ ਰੱਖਣ ਜਾਂ ਨਾ ਰੱਖਣ, ਪਰ ਇਹਨਾਂ ਵਰਗੇ ਤਾਂ ਨਹੀਂ ਕਦੇ ਭੁੱਲਦੇ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਅਸੀਂ ਗੱਲ ਕਰ ਰਹੇ ਸੀਗੇ ਸੂਬੇ ਨਿਊ ਸਾਊਥ ਵੇਲਜ਼ ਦੀਆਂ ਸੀਟਾਂ ਦੀ ਤੇ ਬ੍ਰੇਕ ਤੇ ਜਾਣ ਤੋਂ ਪਹਿਲਾਂ ਅਸੀਂ ਉਹ ਗੱਲ ਕਰ ਚੁੱਕੇ ਹਾਂ। ਹੁਣ ਗੱਲ ਕਰਦੇ ਹਾਂ ਵਿਕਟੋਰੀਆ ਵਿਚਲਾ ਜਿਹੜਾ ਚੈਲੰਜ ਆਸਟ੍ਰੇਲੀਆ ਦੀਆਂ ਸੰਘੀ ਚੋਣਾਂ ਦੇ ਵਿੱਚ ਹੋਏਗਾ। ਵਿਕਟੋਰੀਆ ਵਿੱਚ ਪੀਟਰ ਡਟਨ ਨੂੰ ਉਮੀਦ ਹੈ ਕਿ ਉਹ 4 ਸੀਟਾਂ ਹਾਸਲ ਕਰ ਸਕਣਗੇ, ਜਿਨ੍ਹਾਂ ਵਿੱਚੋਂ ਮੈਕਿਊਇਨ, ਡੀਕਿਨ, ਮੈਂਜਿਸ ਜਿਹੜੀਆਂ ਨੇ ਉਹ ਸ਼ਾਮਲ ਨੇ। ਇਹ ਸੀਟਾਂ ਕਿਸੇ ਨਾ ਕਿਸੇ ਤਰ੍ਹਾਂ ਹੁਣ ਤੱਕ ਲੇਬਰ ਦੇ ਕਾਬੂ ਵਿੱਚ ਨੇ, ਪਰ ਡਟਨ ਦੀਆਂ ਕੋਸ਼ਿਸ਼ਾਂ ਨਾਲ ਇਹ ਬਦਲ ਵੀ ਸਕਦੀਆਂ ਨੇ। ਲਿਬਰਲ ਨੇਤਾ ਪੀਟਰ ਡਟਨ ਜਿਹੜੇ ਨੇ ਉਹ ਪਿਛਲੇ ਸਮੇਂ ਦੇ ਵਿੱਚ ਕਈ ਵਾਰ ਤੁਸੀਂ ਦੇਖਿਆ ਕਿ ਮੈਲਬਨ ਵਿੱਚ ਜਾ ਕੇ ਪ੍ਰਚਾਰ ਕਰ ਚੁੱਕੇ ਨੇ, ਤਾਂ ਇਸ ਗੱਲ ਤੋਂ ਅੰਦਾਜ਼ਾ ਜਿਹੜਾ ਉਹ ਲਾਇਆ ਜਾ ਸਕਦਾ ਕਿ ਇਹ ਜਿਹੜੀਆਂ ਵਿਕਟੋਰੀਆ ਵਿਚਲੀਆਂ ਸੀਟਾਂ ਨੇ ਉਹ ਕਿੰਨੀਆਂ ਕੁ ਮਹੱਤਵਪੂਰਨ ਨੇ ਜੀ। ਅਗਲੀ ਗੱਲ ਕਰੀਏ ਆਪਾਂ ਤਸਮਾਨੀਆ ਦੀ, ਸੂਬੇ ਤਸਮਾਨੀਆ ਦੇ ਵਿੱਚੋਂ ਜਿਹੜੀਆਂ ਮਹੱਤਵਪੂਰਨ ਸੀਟਾਂ ਨੇ ਤੇ ਤਸਮਾਨੀਆ ਵਿੱਚ ਬੈਸ ਤੇ ਬ੍ਰੈਡਨ ਦੀਆਂ ਸੀਟਾਂ ਬਹੁਤ ਮਹੱਤਵਪੂਰਨ ਦੱਸੀਆਂ ਜਾ ਰਹੀਆਂ ਨੇ, ਕਿਉਂਕਿ ਸਰਕਾਰ ਬਣਾਉਣ ਲਈ ਇਹਨਾਂ ਵਿੱਚੋਂ ਘੱਟੋ ਘੱਟ ਇੱਕ ਜਿੱਤਣੀ ਜਿਹੜੀ ਆ ਉਹ ਲਾਜ਼ਮੀ ਹੋਏਗੀ। ਹਾਲਾਂਕਿ ਐਲਬਨੀਜ਼ੀ ਨੇ ਇਹਨਾਂ ਦੇ ਜਿਹੜੀ ਸਰਕਾਰ ਇਹਨਾਂ ਤੋਂ ਬਿਨਾਂ ਬਣਾਈ ਸੀਗੀ, ਪਰ ਲਾਇਨਸ ਦੀ ਜਿਹੜੀ ਸੀਟ ਆ ਇਹ ਬਹੁਤ ਹੀ ਮਾਰਜਨਲ ਸੀਟ ਆ ਤੇ ਇਸ ਦਾ ਵੀ ਭਵਿੱਖ ਜਿਹੜਾ ਉਹ ਅਨਿਸ਼ਚਿਤ ਹੈ ਜੀ। ਸੋ ਗੱਲ ਕਰ ਰਹੇ ਸੀਗੇ ਤਸਮਾਨੀਆ ਦੀ, ਜਿੱਥੇ ਕਿ ਪਿੱਛੇ ਜੇ ਵੀ ਜਿਹੜਾ ਮੁੱਦਾ ਕਾਫੀ ਭਖਿਆ ਹੋਇਆ ਸੀਗਾ, ਚਾਹੇ ਉਹ ਵਾਤਾਵਰਨ ਦਾ ਮਾਮਲਾ ਹੋਵੇ, ਤੇ ਉਹਦੇ ਬਾਰੇ ਥੋੜ੍ਹਾ ਜਿਹਾ ਜ਼ਿਕਰ ਕਰਨਾ ਮੈਂ ਚਾਹੂੰਗਾ ਕਿ ਗ੍ਰੀਨਜ਼ ਜਿਹੜੀ ਪਾਰਟੀ ਆ ਉਸ ਦਾ ਜਨਮ, ਉਹਦੀ ਜਨਮ ਭੂਮੀ ਵੀ ਜਿਹੜੀ ਆ ਉਹ ਤਸਮਾਨੀਆ ਜੀ। ਸੋ ਅਗਲੀ ਗੱਲ ਜਿਹੜੀ ਆਪਾਂ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਤੇ ਅਗਲਾ ਸੂਬਾ ਜਿਹੜਾ ਹੋਏਗਾ ਉਹ ਹੋਏਗਾ ਜੀ ਦੱਖਣੀ ਆਸਟ੍ਰੇਲੀਆ, ਸਾਊਥ ਆਸਟ੍ਰੇਲੀਆ ਦੀ ਗੱਲ ਕਰਾਂਗੇ। ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ।
ਵਾਪਸ ਇੰਡੀਆ ਜਾਏਗਾ।
ਸਾਡੇ ਕੋਲ ਕਾਗਜ਼ ਨੇ, ਸਾਡੇ ਕੋਲ ਪੈਸਾ ਹੈ, ਫੇਰ ਵਾਪਸ ਕਿਸ ਤਰ੍ਹਾਂ ਚਲੇ ਜਾਈਏ?
जिस हिसाब से माहौल बन रहा है, कुछ तो जरूर होगा।
ਤਾਰਕ ਬਾਬੂ, ਅਸੀਂ ਕਿਸੇ ਜੰਗ ਨੂੰ ਆਵਾਜ਼ ਨਹੀਂ ਜੇ ਮਾਰਦੇ,
ਪਰ ਚੱਲ ਕੇ ਆਈ ਹਰ ਜੰਗ ਦਾ ਜਵਾਬ ਹੁੰਦਾ ਸਾਡੇ ਕੋਲ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਅਸੀਂ ਗੱਲ ਕਰ ਰਹੇ ਹਾਂ ਆਸਟ੍ਰੇਲੀਆ ਦੀਆਂ 2025 ਦੀਆਂ ਫੈਡਰਲ ਇਲੈਕਸ਼ਨਸ ਦੀ ਤੇ ਹੁਣ ਗੱਲ ਕਰਦੇ ਹਾਂ ਸੂਬੇ ਦੱਖਣੀ ਆਸਟ੍ਰੇਲੀਆ ਯਾਨੀ ਕਿ ਸਾਊਥ ਆਸਟ੍ਰੇਲੀਆ ਦੀਆਂ ਮਹੱਤਵਪੂਰਨ ਸੀਟਾਂ ਦੀ। ਦੱਖਣੀ ਆਸਟ੍ਰੇਲੀਆ ਦੇ ਵਿੱਚ ਸਟਰੋਟ ਤੇ ਬੂਥਬੀ ਬਹੁਤ ਮਹੱਤਵਪੂਰਨ ਸੀਟਾਂ ਨੇ। ਲੇਬਰ ਨੇ ਬੂਥਬੀ ਜਿੱਤੀ ਸੀ ਤੇ ਸਟਰੂਟ ਵਿੱਚ ਵੀ ਨਜ਼ਦੀਕੀ ਮੁਕਾਬਲਾ ਜਿਹੜਾ ਉਹ ਹੋਇਆ ਸੀ। ਵੋਟਾਂ ਵਿੱਚ ਕੋਈ ਬਹੁਤਾ ਫਰਕ ਨਹੀਂ ਸੀ। ਜੇ ਲੇਬਰ ਇਹ ਸੀਟਾਂ ਜਿੱਤਣ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਉਹਨਾਂ ਲਈ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਉਹ ਸਰਕਾਰ ਬਣਾਉਣ ਦੇ ਲਈ ਜਿਹੜੀ ਉਹ ਵੱਧ ਸਕਦੇ ਨੇ ਸਰਕਾਰ ਬਣਾਉਣ ਵੱਲ। ਅਗਲੀ ਜਿਹੜੀ ਗੱਲ ਕਰਦੇ ਹਾਂ ਸੂਬੇ ਦੀ ਪੱਛਮੀ ਆਸਟ੍ਰੇਲੀਆ ਦੀ ਤੇ ਉੱਤਰੀ ਖੇਤਰ ਯਾਨੀ ਕਿ ਨਾਰਦਰਨ ਟੈਰੀਟਰੀ ਦੀ।
WA ਦੇ ਵਿੱਚ ਜੇ ਗੱਲ ਕਰੀਏ ਤਾਂ ਟੈਂਗਨੀ ਦੀ ਜਿਹੜੀ ਸੀਟ ਆ, ਉੱਥੇ ਸੈਮ ਲਿਮ ਦੀ ਲੋਕਪ੍ਰਿਯਤਾ ਨਾਲ ਜਿਹੜੀ ਹੈ ਉਹ ਲੇਬਰ ਨੂੰ ਦੁਬਾਰਾ ਮਿਲ ਸਕਦੀ ਹੈ ਜੀ। ਤੇ ਉੱਤਰੀ ਖੇਤਰਾਂ ਵਿੱਚ ਜੇ ਗੱਲ ਕਰੀਏ ਤਾਂ ਸਾਮਨ ਦੀ ਜਿਹੜੀ ਸੀਟ ਆ ਤੇ ਲਿੰਗਿਆਰੀ ਦੀਆਂ ਸੀਟਾਂ ਬਹੁਤ ਜ਼ਿਆਦਾ ਮਹੱਤਵਪੂਰਨ ਇਹ ਦੋ ਸੀਟਾਂ ਨੇ, ਜਿੱਥੇ ਲਿੰਗਿਆਰੀ ਦੀ ਸੀਟ ਬਹੁਤ ਹੀ ਮਾਰਜਨਲ ਸੀਟ ਆ। ਇੱਥੇ ਕਾਨੂੰਨ ਵਿਵਸਥਾ ਦੀਆਂ ਮੁਸ਼ਕਲਾਂ ਕਾਰਨ ਲੋਕਾਂ ਦਾ ਧਿਆਨ ਵਨ ਨੇਸ਼ਨ ਤੇ ਲਿਬਰਲ ਡੈਮੋਕ੍ਰੈਟਿਕ ਪਾਰਟੀ ਵੱਲ ਚਲਾ ਗਿਆ ਜੀ ਤੇ ਇਹ ਮੁਕਾਬਲਾ ਜਿਹੜਾ ਉਹ ਬੜਾ ਦੇਖਣ ਵਾਲਾ ਹੋਏਗਾ। ਗੱਲ ਕਰਦੇ ਹਾਂ ਕੁਈਨਜ਼ਲੈਂਡ ਵਿਚਲੇ ਹਾਲਾਤਾਂ ਦੀ, ਇਹਨਾਂ ਦੀਆਂ ਸੀਟਾਂ ਦੇ ਉੱਪਰ ਵੀ ਨਜ਼ਰ ਮਾਰਦੇ ਹਾਂ। ਕੁਈਨਜ਼ਲੈਂਡ ਵਿੱਚ ਲੇਬਰ ਆਪਣੀਆਂ ਜ਼ਿਆਦਾਤਰ ਸੀਟਾਂ ਜਿਹੜੀਆਂ ਉਹ ਖੋ ਚੁੱਕੀ ਹੈ ਤੇ ਵਿਰੋਧੀ ਧਿਰ ਲਿਬਰਲ ਨੇ ਲਗਭਗ ਮਹੱਤਵਪੂਰਨ ਸੀਟਾਂ ਜਿਹੜੀਆਂ ਨੇ ਉਹ ਜਿੱਤ ਲਈਆਂ ਸੀ ਤੇ ਹੁਣ ਕੁਝ ਗ੍ਰੀਨ ਪਾਰਟੀ ਦੀਆਂ ਸੀਟਾਂ 'ਚ ਕਹਿੰਦੇ ਬਦਲਾਅ ਹੋਣ ਦੀ ਸੰਭਾਵਨਾ। ਹਾਲਾਂਕਿ ਜਿੱਥੇ ਲੇਬਰ ਬ੍ਰਿਸਬੇਨ, ਰਾਇਨ ਤੇ ਗ੍ਰਿਫਿਥ ਵਿੱਚੋਂ ਦੋ ਸੀਟਾਂ ਵਾਪਸ ਲੈਣ ਦੀ ਕੋਸ਼ਿਸ਼ ਕਰੇਗੀ। ਸੋ ਬ੍ਰਿਸਬੇਨ, ਰਾਇਨ ਤੇ ਗ੍ਰਿਫਿਥ ਦੀਆਂ ਸੀਟਾਂ ਜਿਹੜੀਆਂ ਨੇ ਉਹ ਕਾਫੀ ਮਹੱਤਵਪੂਰਨ ਸੀਟਾਂ ਇਹਨਾਂ ਦੇ ਵਿੱਚ ਦੱਸੀਆਂ ਜਾ ਰਹੀਆਂ ਨੇ। ਆਖਰੀ ਸੂਬਾ ਜਿਹੜਾ ਬਚਿਆ ਜੀ ਕੈਨਬਰਾ। ਕੈਨਬਰਾ ਦੀ ਗੱਲ ਕਰਾਂਗੇ, ਇੱਕ ਲੈਂਦੇ ਹਾਂ ਛੋਟਾ ਜਿਹਾ ਬ੍ਰੇਕ। ਬ੍ਰੇਕ ਤੋਂ ਬਾਅਦ ਮਿਲਦੇ ਹਾਂ ਜਲਦੀ, ਤੁਹਾਨੂੰ ਕੈਨਬਰਾ ਦੀਆਂ ਮਹੱਤਵਪੂਰਨ ਸੀਟਾਂ ਬਾਰੇ ਜਾਣਕਾਰੀ ਦਿੰਦੇ ਹਾਂ ਜੀ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਤੇ 11 ਸਾਲ ਪਹਿਲਾਂ ਇੱਕ ਸਫੀਰ ਤੇ ਇੱਕ ਬਾਗੀ ਇੱਕ ਇਤਿਹਾਸ ਲਿਖ ਗਏ। ਕਈ ਸਾਥੀ ਤੇ ਪੁਰਖਿਆਂ ਦਾ ਥਾਪੜਾ ਇਹਨਾਂ ਦੇ ਨਾਲ ਸੀ। ਬ੍ਰਿਟਿਸ਼ ਸਰਕਾਰ ਦੀ ਜ਼ਿੱਦ ਇਹਨਾਂ ਦੇ ਰੰਗਾਂ ਨਾਲੋਂ ਪੱਕੀ ਸੀ ਤੇ ਇਹਨਾਂ ਦੇ ਜਜ਼ਬੇ ਬ੍ਰਿਟਿਸ਼ ਰਾਜ ਤੋਂ ਵੀ ਵੱਡੇ। ਬਰਾਬਰੀ ਦੇ ਹੱਕ ਲੈਣ ਸਮੁੰਦਰੀ ਜਹਾਜ਼ਾਂ ਤੇ ਚੜ੍ਹ ਆਏ। ਜਦੋਂ ਸਮੁੰਦਰ ਚੜ੍ਹਦਾ ਤਾਂ ਸੁਨਾਮੀ ਆਉਂਦੀ ਹੈ, ਪਰ ਜਦੋਂ ਪੰਜਾਬ ਚੜ੍ਹਦਾ ਫਿਰ ਆਉਂਦਾ ਹੈ ਇਨਕਲਾਬ।
Bottom line is you don't belong here. If they don't turn back now, there will be violence.
ये जहाज वापस इंडिया जाएगा।
ਸਾਡੇ ਕੋਲ ਕਾਗਜ਼ ਨੇ, ਸਾਡੇ ਕੋਲ ਪੈਸਾ ਹੈ, ਫਿਰ ਵਾਪਸ ਕਿਸ ਤਰ੍ਹਾਂ ਚਲੇ ਜਾਈਏ?
जिस हिसाब से माहौल बन रहा है, कुछ तो जरूर होगा।
ਤਾਰਕ ਬਾਬੂ, ਅਸੀਂ ਕਿਸੇ ਜੰਗ ਨੂੰ ਆਵਾਜ਼ ਨਹੀਂ ਜੇ ਮਾਰਦੇ, ਪਰ ਚੱਲ ਕੇ ਆਈ ਹਰ ਜੰਗ ਦਾ ਜਵਾਬ ਹੁੰਦਾ ਸਾਡੇ ਕੋਲ।
ਜੇ ਗਦਰ ਦੇ ਰਾਹ ਤੇ ਤੁਰਨਾ, ਮਿਹਣੇ ਬਹੁਤ ਵੱਜਣਗੇ। ਆਪਣੇ ਲੋਕ ਹੀ ਪੁੱਛਦੇ ਆ ਕਿ ਦੇਸ਼ ਦੀ ਲੜਾਈ ਪਰਦੇਸ 'ਚ ਕਿਉਂ ਲੜਦੇ ਜੇ?
ਇਸ ਮੁਲਕ ਦੀ ਤਰੱਕੀ ਵਿੱਚ ਸਾਡਾ ਪੂਰਾ ਹੱਥ ਹੈ ਤੇ ਸਾਡਾ ਹੱਕ ਹੈ ਇਸ ਧਰਤੀ ਤੇ।
This is a white man's country.
ਹੁਣ ਆਪਣੀ ਗੱਲ ਇਕੱਲਾ ਕੈਨੇਡਾ ਨਹੀਂ, ਕਈ ਦੇਸ਼ ਬਹੁਤ ਧਿਆਨ ਨਾਲ ਸੁਣਨਗੇ।
ਤੇਰੇ ਜਜ਼ਬੇ ਨੂੰ ਸਲਾਮ ਹੈ ਮੇਵਾ ਸਿਆਂ, ਪਰ ਸਾਡੇ ਵਾਲੇ ਭੁੱਲ ਜਾਂਦੇ ਆ।
ਸਾਡੇ ਵਾਲੇ ਭਾਵੇਂ ਯਾਦ ਰੱਖਣ ਜਾਂ ਨਾ ਰੱਖਣ, ਪਰ ਇਹਨਾਂ ਵਰਗੇ ਤਾਂ ਨਹੀਂ ਕਦੇ ਭੁੱਲਦੇ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਅਸੀਂ ਗੱਲ ਕਰ ਰਹੇ ਸੀ ਆਸਟ੍ਰੇਲੀਆ ਦੀਆਂ ਸੰਘੀ ਚੋਣਾਂ 2025 ਦੇ ਵਿੱਚ ਜਿਹੜੀਆਂ ਹੋਣ ਜਾ ਰਹੀਆਂ ਨੇ। 3 ਮਈ ਨੂੰ ਇਹ ਚੋਣਾਂ ਹੋਣ ਜਾ ਰਹੀਆਂ ਨੇ ਜੀ। ਤੇ ਅਗਲਾ ਸੂਬਾ ਜਿਹਦੀ ਅਸੀਂ ਗੱਲ ਕਰਾਂਗੇ, ਉਹ ਹੈ ਜੀ ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ। ਕੈਨਬਰਾ ਦੇ ਵਿੱਚ ਸੈਨੇਟ ਦੀਆਂ ਦੋ ਸੀਟਾਂ ਵਿੱਚੋਂ ਪੋਕੋਕ ਨੇ ਪਿਛਲੀ ਵਾਰ 20 ਤੋਂ 21% ਦੇ ਵੋਟਾਂ ਦੇ ਜਿਹੜਾ ਫਰਕ ਸੀਗਾ ਜ਼ੈਡ ਦੇ ਨਾਲੋਂ, ਜਦ ਕਿ ਜੇ ਆਪਾਂ ਪ੍ਰੈਫਰੈਂਸ ਦੀ ਗੱਲ ਕਰੀਏ ਤਾਂ ਪ੍ਰੈਫਰੈਂਸ ਦੇ ਵਿੱਚ ਜਿਹੜੀਆਂ ਨੇ ਉਹ ਅੱਗੇ ਨਿਕਲ ਗਏ ਸੀ। ਤੇ ਕੇਟੀ ਗੈਲਗਰ ਦੀਆਂ ਵੋਟਾਂ ਦੇ ਵਿੱਚ ਇਸ ਵਾਰ ਜਿਹੜੀ ਦੂਜੀ ਸੈਨੇਟ ਦੀ ਸੀਟ ਆ, ਕੇਟੀ ਗੈਲਗਰ ਜਿੱਥੇ ਮੌਜੂਦ ਨੇ, ਉਹਦੇ ਵਿੱਚ ਜਿਹੜੀ ਉਹ ਕਮੀ ਹੋ ਸਕਦੀ ਹੈ, ਜਦੋਂ ਕਿ ਲਿਬਰਲ ਨੂੰ ਇਸ ਸਾਲ 33% ਵੋਟਾਂ ਦੀ ਜਿਹੜੀ ਲੋੜ ਪਏਗੀ। ਤੇ ਇੱਥੇ ਜਿਹੜਾ ਮੁਕਾਬਲਾ ਕਾਫੀ ਸਖਤ ਹੋਏਗਾ। ਬੀਨ, ਕੈਨਬਰਾ ਤੇ ਫੈਨਰ ਦੀਆਂ ਸੀਟਾਂ, ਤਿੰਨੋਂ ਸੀਟਾਂ ਜਿਹੜੀਆਂ ਨੇ ਬਹੁਤ ਵੱਡੀਆਂ ਸੀਟਾਂ ਨੇ ਜੀ। ਪਰ ਜੇ ਬੀਨ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਮੁਕਾਬਲਾ ਡੇਵਿਡ ਸਮਿਥ ਦੀ ਸੀਟ ਜਿਹੜੀ ਆ, ਜੈਸੀ ਪ੍ਰਾਈਸ ਜਿਹੜੀ ਉਹਨਾਂ ਨੂੰ ਬਹੁਤ ਵੱਡੀ ਟੱਕਰ ਦੇ ਸਕਦੀ ਆ। ਇੰਡੀਪੈਂਡੈਂਟਸ ਦੀ ਜਿਹੜੀ ਵੋਟ ਸ਼ੇਅਰ ਜੇ ਅਸੀਂ ਗੱਲ ਕਰੀਏ ਸਟੇਟ ਇਲੈਕਸ਼ਨਸ ਦੇ ਵਿੱਚ, ਉਹ ਵਧੀ ਸੀ ਜੀ, ਤੇ ਹੋ ਸਕਦਾ ਕਿ ਇਹ ਜਿਹੜਾ ਸਿਲਸਿਲਾ ਆ, ਕੈਨਬਰਾ ਦੇ ਲੋਕਾਂ ਦਾ ਰੁਝਾਨ ਜਿਹੜਾ ਆ, ਉਹ ਉਸ ਪਾਸੇ ਵੱਲ ਚਲਾ ਜਾਵੇ। ਤੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਿਓ। ਕੋਈ ਹੋਰ ਸੀਟ ਦੇ ਬਾਰੇ ਅਸੀਂ ਗੱਲਬਾਤ ਕਰ ਸਕੀਏ, ਉਹਦੇ ਵੱਲ ਸਾਡਾ ਧਿਆਨ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਜ਼ਰੂਰ ਦੱਸਿਓ। OzVue ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।